ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਸਾਡੇ ਅੰਮ੍ਰਿਤਸਰ 'ਚ ਮੌਸਮ ਦੇਖੋ ਗਾਇਜ਼, ਬਾਰਿਸ਼ ਹੋ ਗਈ ਸ਼ੁਰੂ। ਦੇਖੋ ਸਾਡੇ ਬਾਰਿਸ਼ ਹੋ ਗਈ ਸ਼ੁਰੂ। ਓਹ, ਅਗਰ ਤੁਸੀਂ ਚਾਹੁੰਦੇ ਆ ਵੀ ਤੁਹਾਡੀ ਵੀ ਸਿਟੀ ਤੇ ਬਾਰਿਸ਼ ਅਸੀਂ ਪਵਾ ਦਈਏ, ਇੰਦਰ ਦੇਵਤਾ ਖੁਸ਼ ਹੋ ਗਏ ਸਾਡੇ, ਹਨਾ, ਅੰਮ੍ਰਿਤਸਰ 'ਚੋਂ। ਅਗਰ ਤੁਸੀਂ ਕਹਿੰਦੇ ਆ ਵੀ ਸਾਡੇ ਵੀ ਬਾਰਿਸ਼ ਹੋ ਜਾਵੇ, ਹਨਾ, ਤੇ ਵੀਡੀਓ ਨੂੰ ਫੋਲੋ ਕਰ ਦਿਓ ਫਿਰ, ਤੇ KAUR SANDHU ਨੂੰ ਨਾ ਸੋ ਕੇ ਫਟਾਫਟ ਲਿਆਓ। ਦੇਖੋ ਸਾਡੇ ਮੌਸਮ ਦੇਖੋ, ਦੇਖੋ ਬੱਦਲ। ਹੋਰ ਤਰ੍ਹਾਂ ਹੁੰਦੀ ਹੈ ਨਾ। ਅਸੀਂ ਵੀ ਜਦੋਂ ਨਾ ਜੋ ਦੇਖਦੇ ਸੀ ਨਾ ਵੀ ਇੱਧਰ ਉੱਧਰ ਬਾਰਿਸ਼ ਹੋਈ ਜਾਂਦੀ ਪਈ ਆ ਤੇ ਸਾਡੇ ਕਿਉਂ ਨਹੀਂ ਹੁੰਦੀ, ਤੇ ਅਸੀਂ ਤਾਂ ਨਾ ਤੁਸੀਂ ਮੰਨਣਾ ਨਹੀਂ, ਦੁੱਗਣੀ ਗਰਮੀ ਲੱਗਦੀ ਹੁੰਦੀ ਸੀਗੀ ਵੀ ਹਾਏ ਰੱਬਾ, ਤੁਹਾਡੇ ਹਨਾ ਬਾਰਿਸ਼ ਹੋਣ ਡਈ ਆ ਤੇ ਸਾਡੇ ਬਾਰਿਸ਼ ਨਹੀਂ ਹੋਣ ਡਈ। ਤੇ ਹੁਣ ਦੇਖੋ, ਹੁਣ ਫਿਰ ਅੰਮ੍ਰਿਤਸਰ 'ਚ ਕਿੱਦਾਂ ਦਾ ਲੱਗਦਾ ਜਦੋਂ ਹਨਾ ਇੱਕ ਜਗ੍ਹਾ ਤੇ ਬਾਰਿਸ਼ ਹੋਣ ਡਈ ਹੋਵੇ ਤੇ ਇੱਕ ਜਗ੍ਹਾ ਤੇ 47 ਡਿਗਰੀ ਟੈਂਪਰੇਚਰ ਹੋਵੇ। ਏ ਅੱਖ 'ਚ ਹਨਾ, ਕਿੰਨਾ ਵਧੀਆ ਨਜ਼ਾਰੇ ਵਾਲਾ ਮੌਸਮ ਗਾਇਜ਼, ਦੇਖੋ।